ਸੇਵੀਆ ਅਹਨਿਸ ਸਹਜ ਸੁਭਾਏ ਦਰਸ਼ਨ ਪਰਸੈ ਗੁਰੂ ਕਾ ਜਨਮ ਮਰਨ ਦੁਖ ਜਾਏ ਹੋਵੈ ਸਿਫਤ ਖਸਮ ਦੀ ਨੂਰ ਅਰ ਸੋਹ ਕੁਰ ਸੋਹ ਝਟੀਐ ਤੁਦ ਡਿਠੇ ਸੱਚੇ ਪਾਤਸ਼ਾਹ ਮਲ ਜਨਮ ਜਨਮ ਦੀ ਕਟੀਐ ਸੱਜਣ ਸੱਚਾ ਪਾਤਸ਼ਾਹ ਸਿਰ ਸਾਹਾਂ ਦੇਸਾਹੋ ਦਿਸ ਪਾਸ ਬਹਿਠਿਆ ਸੋਹੀਐ ਸਬਨਾ ਦਾ ਵੇਸਾਹੋ ਸੱਜਣ ਸੱਚਾ ਪਾਤਸ਼ਾਹ ਸਿਰ ਸਾਹਾਂ ਦਾ ਸਾਹੋ ਜਿਸ ਪਾਸੇ ਬਹਿਠਿਆ ਸੋਹੀਆ ਸਬਨਾ ਦਾ ਵੇਸਾ ਹੋ ਸਤਨਾਮ ਸ੍ਰੀ ਵਾ ਹੇ ਗੁਰੂ ਸਾਹਿਬ ਜੀ ਸੋ ਰਖ ਮਹੱਲਾ ਪੰਜਵਾ ਗੈਬ ਹੋੜ ਬੰਦੀ ਛੋੜ ਨਿਰੰਕਾਰ ਦੁਖਦਾਰੀ ਕਰਮਨ ਜਾਣਾ ਧਰਮਨ ਜਾਣਾ ਲੋਬੀ ਮਾਇਤਾਰੀ ਨਾਮ ਪਰਿਓ ਭਗਤ ਗੋਵਿੰਦ ਕਾ ਇਹ ਰੱਖੋ ਪੈਜ ਤੁਮਾਰੀ ਗਈ ਬਹੋੜ ਬੰਦੇ ਛੋੜ ਨਿਰੰਕਾਰੁ ਦੁਖਦਾਰੀ ਕਰਮਨ ਜਾਣਾ ਧਰਮਨ ਜਾਣਾ ਲੋਭੀ ਮਾਇਤਾਰੀ ਨਾਮ ਪਰਿਉ ਭਗਤ ਗੋਵਿੰਦ ਕਾ ਇਹ ਰ ਹੋ ਪੈਜ ਤੁਮਾਰੀ ਹਾਰੇ ਜੀਓ ਨਿਮਾਨਿਆ ਤੁਮਾਣ ਕੀ ਜਿਆ ਚੀਜ ਕਰੇ ਮੇਰਾ ਗੋਵਿੰਦ ਤੇਰੀ ਕੁਦਰਤ ਕੁਰਬਾਨ ਰਹਾ ਜੈਸਾ ਬਲਕੋ ਪਾਇ ਸੁਪਾਈ ਲੱਖ ਅਪਰਾਧ ਕਮਾਵਾ ਕਰੇ ਉਪਦੇਸ ਚਿੜਕੇ ਬਹੁ ਭਤ ਬੋੜੇ ਪਿਤਾ ਗਾਲ ਲਾਵੈ ਪਿਛਲੇ ਆਉ ਗੁਣ ਬਖਸ ਲਾਏ ਪ੍ਰਭ ਆ ਮਾਰਗ ਪਾਵਾਂ ਹਾਰੇ ਅੰਤਰ ਜਮੇ ਸਭ ਬੇਦ ਜਾਣੇ ता किस पह आख सुनाइया कहना कथन न पी गोबिंद हारे ਪਾਵ ਵ ਪੈਜ ਰਖਾਈ ਆ ਅਵਰ ਓਟ ਮੈਂ ਸਗਲੀ ਦੇਖੀ ਇੱਕ ਤੇਰੀ ਓਟ ਰਹਾਈ ਆ ਾਲ ਕਿਰਪਾਲ ਪ੍ਰਭ ਠਾਕੁਰ ਆਪੇ ਸੁਣਾ ਬੇਨੰਤੀ ਪੂਰਾ ਸਤ ਗੁਰ ਮੇਲ ਮਿਲਾਵਾ ਸਭ ਚੂਕਾ ਹੈ ਮਾਨਕੀ ਚਿੰਤੀ ਹਾਰੇ ਹਾਰੇ ਨਾਮ ਅਵਖਦ ਮੁਖ ਪਾਇਆ ਜਨ ਨਾਨਕ ਸੁਖ ਵਸੰਤੀ ਓਏ ਦਇਆਲ ਕਿਰਪਾਲ ਪ੍ਰਭ ठाकुर ਆਪੇ ਸੋਣਾ ਬੇਨੰਤੀ ਪੂਰਾ ਸਤ ਗੁਰ ਮੇਲ ਮਿਲਾਵਾਏ ਸਭ ਚੁੱਕੇ ਮਾਨ ਕੀ ਚਿੰਤੀ ਹਾਰੇ ਹਾਰੇ ਨਾਮ ਅਵਖਦ ਮੁਖ ਪਾਇਆ ਜਨ ਨਾਨਕ ਸੁਖ ਵਸੰਤ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਸੋਰਠਾ ਮਹੱਲਾ ਪੰਜਵਾ ਗਈ ਬਹੋੜ ਬੰਦੀ ਛੋੜ ਨਿਰੰਕਾਰ ਦੁਖਦਾਰੀ ਕਰਮਨ ਜਾਣਾ ਧਰਮਨ ਜਾਣਾ ਲੋਭੀ ਮਾਇਆ ਧਾਰੀ ਨਾਮ ਪਰਿਉ ਭਗਤ ਗੋਵਿੰਦ ਕਾ ਇਹ ਰਖੋ ਪੈਜ ਤੁਮਾਰੀ